ਗਰਮੀ ਦੀ ਰੁੱਤ ਚੱਲ ਰਹੀ ਹੈ, ਪਰ ਇਹ ਰੁੱਤ Punjab ਦੇ ਲਈ ਕਿਤੇ ਨਾ ਕਿਤੇ ਸੁਖਾਲੀ ਨਹੀਂ। ਗਰਮੀ ਜਿੱਥੇ ਵਧੀ ਹੈ, ਉਸ ਦੇ ਨਾਲ ਹੀ ਮਾਹੌਲ ਵੀ ਕੁਝ ਗੱਲਾਂ ਨੂੰ ਲੈ ਕੇ ਬਹੁਤ ਗਰਮਾਇਆ ਹੋਇਆ। Punjabi ਧਰਨੇ ਲਾਉਣੇ ਸਿੱਖ ਗਏ ਜੀ, Punjabi ਹੱਕਾਂ ਲਈ ਬੋਲਣਾ ਸਿੱਖ ਗਏ, ਪਰ ਹੁਣ ਇਹ ਕਹਿਣ ਲੱਗ ਗਏ ਲੋਕ ਵੀ ਉਹ ਜਿਹੜੇ ਗੱਟਸ ਸੀਗੇ ਜਾਂ ਉਹ ਘੂਰੀਆਂ ਵੱਟੀਆਂ ਸੀ, ਉਹਨਾਂ ਦੇ ਨਤੀਜੇ ਹੁਣ ਸਾਹਮਣੇ ਆ ਰਹੇ ਆ ਜੋ ਪੰਜਾਬੀਆਂ ਨੂੰ ਝੱਲਣੇ ਪਏ।
ਤੁਸੀਂ ਗੱਲ ਕੀਤੀ ਹੈ, ਮੈਂ ਸਮਝ ਗਿਆ ਤੁਸੀਂ Kangana ranawat ਤੇ ਗੱਲ ਕੀਤੀ ਹੈ, ਜਿਹਨੇ Punjab ਨਾਲ ਗੱਦਾਰੀ ਕੀਤੀ ਤੇ ਜਿੰਨੇ Punjabi ਪੱਗਾਂ ਸਿਰ ਫਸਾਏ ਵੇ ਦਿੱਲੀ ਦੀ ਗੁਲਾਮੀ ਕੀਤੀ, ਉਹਨਾਂ ਨੂੰ ਬਾਦਸ਼ਾਹੀ ਮਿਲੀ ਤੇ ਉਹਨਾਂ ਨੇ ਟੌਟਗਿਰੀ Punjab ਨਾਲ ਕੀਤੀ। ਸਾਡੇ ਸਿੱਖਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਜਦੋਂ ਵੀ ਪਾਇਆ ਏ ਟੀਸੀ ਦੇ ਬੇਰ ਨੂੰ ਹੱਥ ਪਾਇਆ, ਕਿਸੇ ਰਾਹਗੀਰ ਜਾਂਦੇ ਨੂੰ ਨਹੀਂ ਕੁੱਟਿਆ। ਜੇ ਇੰਦਰਾ ਗਾਂਧੀ ਮਾਰੀ ਹੈ ਤਾਂ ਸ਼ਰੇਆਮ ਮਾਰੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਮਾਰੀ। ਜੇ Kangana ranawat ਦੇ ਥੱਪੜ ਮਾਰਿਆ ਸਾਡੀ ਕੁੜੀ ਨੇ, ਸ਼ਰੇਆਮ ਭੈਣ ਨੇ ਸਾਡੀ ਨੇ ਥੱਪੜ ਮਾਰਿਆ ਤੇ ਉੱਥੇ ਹੀ ਖੜ ਗਈ, ਭੱਜੀ ਨਹੀਂ। ਇਹ ਜਿਹੜੇ ਪਹਾੜੀ ਐ, ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਦਸਵੇਂ ਪਾਤਸ਼ਾਹ ਦੇ ਟਾਈਮ 'ਚ ਇਹਨਾਂ ਨੇ ਗੱਦਾਰੀਆਂ ਸਾਡੇ ਨਾਲ ਕੀਤੀਆਂ, ਖਾਸ ਕਰ ਸਿੱਖ ਕੌਮ ਨਾਲ। ਅੱਜ ਵੀ ਉਹ ਜਦੋਂ ਵੀ ਇਹ ਅੱਜ ਤਾਂ ਤੁਹਾਡੇ ਸਾਹਮਣੇ ਆ ਗਈ ਨਾ ਵੀ ਸਿੱਖਾਂ ਨੂੰ ਕੁੱਟ ਹੋ ਰਿਹਾ ਹੈ ਸੋਸ਼ਲ ਮੀਡੀਆ ਕਰਕੇ, ਪਿੱਛੇ ਪਿੱਛੇ ਤੋਂ ਜਦੋਂ ਸੋਸ਼ਲ ਮੀਡੀਆ ਤੇ ਜਦ ਵੀ ਦੇਖ ਲਿਓ, ਸਾਡੇ ਜਿੰਨੇ ਟਰੱਕ ਡਰਾਈਵਰ, ਸਾਡੇ ਟੈਕਸੀ ਡਰਾਈਵਰ, ਉਹਨਾਂ ਦੀ ਕਿੰਨੀਆਂ ਕਟਾਈਆਂ ਹੁੰਦੀਆਂ ਨੇ।
ਦੇਵਤਿਆਂ ਦੀ ਧਰਤੀ ਹੈ Himachal, ਉਹ ਕਹਿੰਦੇ ਇਸ ਦਾ ਸਤਿਕਾਰ ਬਹੁਤ ਕਰਦੇ ਆ, ਜਿਹੜੇ ਅਤਿਥੀ ਸਾਡੇ ਕੋਲ ਆਉਂਦੇ, ਟੂਰਿਸਟ ਆਉਂਦੇ ਆ, ਉਹਨਾਂ ਦੀ ਇਸ ਦਾ ਰਿਸਪੈਕਟ ਬੜੀ ਕਰਦੇ ਆ ਵੀ ਸਾਡੇ ਤਾਂ ਇਹ ਉਹਦੇ ਵਿੱਚ ਹੈ ਨਹੀਂ, ਇਹ ਤੁਸੀਂ ਹੜਦੰਗਬਾਜ਼ ਆ, ਤੁਸੀਂ ਆਉਂਦੇ ਹੋ, ਤੁਸੀਂ ਆ ਕੇ ਉੱਥੇ ਗਾਲਾਂ ਕੱਢਦੇ ਹੋ, ਲੋਕਾਂ ਨਾਲ ਪੰਗੇ ਲੈਂਦੇ ਹੋ, ਤਾਂ ਤੁਹਾਨੂੰ ਸਜ਼ਾ ਭੁਗਤਣੀ ਪੈਂਦੀ। Kangana ਹੋਰਾਂ ਨੇ ਕਹਿ ਦਿੱਤਾ ਵੀ ਇਹ ਜਿਹੜਾ ਮੇਰੇ ਨਾਲ ਹੋਇਆ ਉਹ ਅੱਤਵਾਦ ਦੀ ਨਿਸ਼ਾਨੀ ਹੈ, Punjab ਦੇ ਵਿੱਚ ਬਣ ਪਰੇ।
ਨਹੀਂ, ਜੇ Punjab ਹੈ ਤਾਂ Himachal ਵਸਦਾ।
ਉਹ ਕਹਿੰਦੇ ਸਾਨੂੰ ਤੁਹਾਡੀ ਲੋੜ ਨਹੀਂ, ਕਮੈਂਟਾਂ ਦੇ ਵਿੱਚ, ਟਿੱਪਣੀਆਂ ਦੇ ਵਿੱਚ ਉਹ ਵੀ ਫਿਰ ਗੱਲਾਂ ਕਰਦੇ ਆ ਨਾ ਉੱਥੇ ਦੇ ਲੋਕ। ਉਹ ਕਹਿੰਦੇ ਆਪਣਾ ਜੇ ਬੰਦੇ ਬਣ ਕੇ ਆਉਣਾ ਤਾਂ ਆਓ, ਨਹੀਂ ਇੱਥੇ ਆਉਣ ਦੀ ਕੋਈ ਲੋੜ ਨਹੀਂ। ਫਿਰ Himachal Punjab ਕਰਕੇ ਕਿੱਦਾਂ ਹੋਇਆ?
ਨਹੀਂ, ਜਦੋਂ ਇੱਕ ਵਾਰ ਕਰਕੇ ਤਾਂ ਦੇਖ ਲੈਣ ਨਾ, ਮੋਦੀ ਸਾਹਿਬ ਨੂੰ ਕਹੇ ਤਾਂ ਕਹਿਣ ਉਹ, ਹੁਣ ਤਾਂ ਉਹਨਾਂ ਦੀ ਸਾਰਾ ਕੁਝ ਹੈ ਉੱਥੇ, ਇੱਕ ਵਾਰ ਸਾਨੂੰ ਵੱਖ ਕਰਕੇ ਦੇਖ ਲੈਣ, ਛੇ ਮਹੀਨੇ ਚ ਅਕਲ ਆ ਜੂਗੀ। ਤੁਸੀਂ ਕੋਈ ਪੇਪਰ ਦੇਣ ਗਏ, ਅੱਧੇ ਨੰਬਰ ਪਿੱਛੇ ਰਹਿ ਗਏ, ਤੁਹਾਨੂੰ ਉੱਥੇ ਨੌਕਰੀ ਮਿਲ ਜੂ? ਜਦੋਂ ਇੱਕ ਬੰਦਾ ਬਿੱਟੂ ਵਰਗਾ ਲੋਕਾਂ ਨੇ ਨਕਾਰਤਾ, ਛੱਡਤਾ ਪਿੱਛੇ, ਉਹਨੂੰ ਵਜ਼ੀਰੀ ਕਿਉਂ ਮਿਲੀ?
ਉਹ ਤਾਂ ਬੜੀਆਂ ਚੰਗੀਆਂ ਗੱਲਾਂ ਹੁਣ ਆ ਰਹੀਆਂ ਨਾ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ। ਉਹ ਕਹਿੰਦੇ ਜੇ Punjab ਦਾ ਭਲਾ ਹੁੰਦਾ ਬੰਦੀ ਸਿੰਘਾਂ ਨੂੰ ਛੱਡ ਕੇ ਤਾਂ ਮੈਂ ਤਿਆਰ ਆ, ਮੇਰਾ ਪਰਿਵਾਰ ਕੋਈ ਵਿਰੋਧ ਨਹੀਂ ਕਰੂਗਾ। ਅੰਮ੍ਰਿਤਪਾਲ ਹੋਰਾਂ ਦੇ ਮਾਪਿਆਂ ਨੂੰ ਮਿਲਣ ਦੀਆਂ ਗੱਲਾਂ ਹੋ ਰਹੀਆਂ।
ਅੱਜ ਉਹ Punjab ਦਾ ਉਹਨੂੰ ਸੀਐਮ ਬਣਾਉਣ ਨੂੰ ਫਿਰਦੇ ਵੀ ਤੂੰ Punjab ਦਾ ਸੀਐਮ ਬਣਨਾ ਬਿੱਟੂ ਸਾਹਿਬ। ਅੱਜ ਉਹਨੂੰ ਉੱਥੇ ਤੇ ਇਹ ਝੰਡੀ ਮਿਲੀ। ਉਹ ਕਿਉਂ ਮਿਲੀ? ਵੀ ਤੂੰ ਸਿੱਖਾਂ ਦੀ ਇੱਕ ਵਾਰੀ ਨਾਲ ਲੈ ਲੈ, ਫਿਰ ਬਿਆਨ ਤੇ ਬੁੱਚੜ ਵਾਲੀ ਕਰੀ। ਗੁਲਾਮ ਨੂੰ ਕਦੇ ਇਨਸਾਫ ਨਹੀਂ ਮਿਲਿਆ। ਜਿਹੜਾ ਬੰਦਾ ਗੁਲਾਮ ਹੁੰਦਾ ਨਾ, ਉਹਦੇ ਛਿੱਤਰੇ ਪੈ ਸਕਦੇ, ਉਹਨੂੰ ਇਨਸਾਫ ਨਹੀਂ ਮਿਲਣਾ।
ਇਹ ਇਹ ਮਸਲਾ ਜਿਹੜਾ ਕਿ ਤੁਹਾਨੂੰ Punjab ਦਾ ਮਸਲਾ ਲੱਗਦਾ ਹੈ ਜਾਂ ਇਹ ਲੱਗਦਾ ਵੀ ਕਿਸੇ ਇੰਡੀਵਿਜੂਅਲ ਦਾ ਮਸਲਾ ਹੈ, ਉਹਨਾਂ ਦੀ ਕਿਸੇ ਨਾਲ ਤਕਰਾਰ ਹੋਈ, ਲੜਾਈ ਹੋ ਗਈ, ਜਿਹੜੀ ਕਿ ਅਕਸਰ ਹਰ ਥਾਂ ਹੁੰਦੀ ਹੈ? ਫਿਰ ਇਹ ਮਸਲਾ Punjab ਦਾ ਮਸਲਾ ਕਿਵੇਂ ਬਣਦਾ? ਜੇ ਇਹ ਮਸਲਾ Punjab ਦਾ ਬਣ ਗਿਆ ਤਾਂ Punjab ਦੀ ਸਰਕਾਰ ਨੂੰ ਫਿਰ ਕਿੱਦਾਂ ਦੇਖਦੇ ਹੋ?
ਕੈਥਲ ਦੇ ਵਿੱਚ ਸਾਡੇ ਸਿੱਖ ਮੁੰਡੇ ਨਾਲੇ ਹੋਇਆ, ਸਾਡੇ ਨਾਲੇ ਕਿਉਂ ਹੁੰਦਾ? ਸਾਨੂੰ ਇਹ ਕਿਉਂ ਕਿਹਾ ਜਾਂਦਾ ਤੁਹਾਡੇ ਬਾਰਾਂ ਵਜਾ ਦਾਂਗੇ? ਹੁਣ ਕਾਂਗਰਸ ਦੇ ਲੀਡਰ ਜਿਹੜੇ ਜਿੱਤੇ, ਇਹਨਾਂ ਦੀ ਗੱਲ ਕਰਦੇ ਜਾਂ ਝਾੜੂ ਵਾਲੇ ਜਿੱਤੇ ਆ, ਇਹ ਤਾਂ ਇੱਕੋ ਗੱਠ ਪੁਤਲੀ ਦੇ ਪੁੱਤ ਹੈ। ਇਹ Punjab ਦੇ ਹੱਕ 'ਚ ਕਦੋਂ ਬੋਲੂਗੇ? ਤੇ ਜਦੋਂ ਭਗਵੰਤ ਮਾਨ ਗਿਆ ਸੀ ਇੱਕ ਦਿੱਲੀ ਤੇ ਚੱਕਣ ਬੱਗੇ ਬੱਗੇ ਨੂੰ, ਅਗਲੇ ਨੇ ਸੋਨੀਪਤ ਨਹੀਂ ਟੱਪਣ ਦਿੱਤਾ ਜਿਨ੍ਹਾਂ ਦਾ ਰਾਜ ਭਾਗ ਹੁੰਦਾ। ਇਹਦੇ ਉਰੇ ਜੀ Punjab 'ਚੋਂ ਆ ਕੇ ਚੱਕ ਲੈ ਗਏ, ਸ਼ੁਭਕਰਨ ਸਾਡੇ ਨੂੰ ਆ ਕੇ Punjab 'ਚ ਮਾਰ ਗਏ।
ਜਿਹੜੇ ਜਿੱਤੇ ਉਹਨਾਂ ਤੋਂ ਤੁਸੀਂ ਦੱਸ ਰਹੇ ਹੋ ਦਲਾਲ, ਕਿ ਜਿੱਤੇ ਹੋਏ ਇਹ ਦਲਾਲ ਆ ਦਿੱਲੀ ਦੇ, ਪਰ ਫਿਰ ਜਿਹੜੇ ਦਲਾਲ ਨਹੀਂ ਤੁਹਾਡੇ ਮੁਤਾਬਕ ਹੈਗੇ, ਫਿਰ ਸਿਮਰਨਜੀਤ ਸਿੰਘ ਮਾਨ ਕਿਉਂ ਹਾਰਦੇ ਆ, ਲੱਖਾ ਸਿਧਾਣਾ ਕਿਉਂ ਹਾਰਦਾ?
ਲੱਖਾ ਸਿਧਾਣਾ ਵਧੀਆ ਹਰਾਤਾ ਉਹਨਾਂ ਲੋਕਾਂ ਨੇ, ਉਹ ਘਰਾਂ ਬੈਠ ਜੂਗਾ ਹੁਣ, ਕਿਉਂਕਿ ਜੇ ਉਹ ਅਸੈਂਬਲੀ 'ਚ ਜਾਂਦਾ ਉੱਥੇ ਉਹਨੇ Punjab ਦੀ ਗੱਲ ਕਰਨੀ ਸੀ, Punjab ਦੇ ਪਾਣੀ ਦੀ ਗੱਲ ਕਰਨੀ ਸੀ, ਨਸ਼ੇ ਦੀ ਗੱਲ ਕਰਨੀ ਸੀ। ਇਹ ਸਾਡੇ ਲੋਕਾਂ ਨੂੰ ਨਹੀਂ ਹਜਮ ਹੋਈ ਗੱਲ, ਇਹਨਾਂ ਨੇ ਹਰਾਤਾ। ਇਹਨਾਂ ਨੂੰ ਉਹੀ ਬਾਦਲ ਪਰਿਵਾਰ ਚੰਗਾ ਲੱਗਿਆ ਜਿਹੜੇ ਬਾਦਲ ਪਰਿਵਾਰ ਨੇ ਸਾਡਾ ਸਭ ਤੋਂ ਵੱਧ ਘਾਣ ਕੀਤਾ। ਗੱਲ ਪੁਲਿਸ ਦੀ ਆ ਗਈ ਨਾ, ਹੁਣ ਥਾਣੇ 'ਚ ਕਹਿੰਦੇ ਗੁਰੂ ਗ੍ਰੰਥ ਸਾਹਿਬ ਲੈ ਕੇ ਵੜ ਗਏ ਤੁਸੀਂ, ਲਲਾ ਲਲਾ ਹੋ ਗਈ, ਠੀਕ ਹੈ, ਉਹਨਾਂ ਤੇ ਐਨ ਐਸ ਏ ਲਾਤੀ। ਜਦੋਂ ਪੁਲਿਸ ਕਿਸੇ ਦੇ ਘਰਾਂ ਆ ਕੇ ਜੁੱਤੀਆਂ ਪਾ ਕੇ ਵੜ ਜਾਂਦੀ ਹੈ, ਉਹ ਇਹ ਨਹੀਂ ਦੇਖਦੀ ਵੀ ਇੱਥੇ ਕਿਸੇ ਦਾ ਘਰਾਂ ਪਾਠ ਪੂਜਾ ਵਾਲਾ ਕਮਰਾ ਜਾਂ ਕਿਆ ਏ, ਉਹਨੂੰ ਇੱਕ ਮੁੰਡੇ ਨੂੰ ਖਿੱਚ ਕੇ ਲੈ ਜਾਂਦੀ, ਫਿਰ ਉਦੋਂ ਨਹੀਂ ਬੇਅਦਬੀ ਹੁੰਦੀ? ਬੇਅਦਬੀ ਤਾਂ ਉਦੋਂ ਵੀ ਹੁੰਦੀ ਹੈ ਨਾ, ਉਦੋਂ ਕਿਉਂ ਨਹੀਂ ਬੋਲਦੀ ਸਰਕਾਰ? ਹੁਣ Kangana ਨੇ ਜਦੋਂ ਟਕੇ ਟਕੇ ਦੀਆਂ ਕਿਹਾ, ਉਹ ਕੁੜੀ ਕਿਸਾਨਾਂ ਦੀ ਹੈ, ਉਹਦੀ ਮਾਂ ਧਰਨੇ 'ਚ ਰਹੀ, ਅੰਦਰਲੀ ਜ਼ਮੀਰ ਤਾਂ ਜਾਗਦੀ ਹੈ ਨਾ। ਇੱਕ ਇਸ ਦੀ ਨਹੀਂ, ਖਬਰੇ ਕਿੰਨੇ ਕੁ ਭਰਾਵਾਂ ਦੀ ਜ਼ਮੀਰ ਯਾਰ ਅੰਦਰ ਤੇ ਖੌਲਦੀ ਹੈ, ਠੀਕ ਹੈ। ਉਹ ਨਹੀਂ ਕਈ ਵਾਰ ਮਜਬੂਰੀ 'ਚ ਬੋਲਦੇ। ਉਹ ਕੁੜੀ ਤੇ ਥੱਪੜ ਮਾਰਿਆ, ਸਾਡੀ ਨਜ਼ਰ 'ਚ ਕੋਈ ਗਲਤ ਨਹੀਂ ਕੀਤਾ। ਹਾਂ, ਜੇ ਉਹ ਥੱਪੜ ਕਿਸੇ ਗਰੀਬ ਦੇ ਮਜਲੂਮ ਦੇ ਮਾਰਦੀ, ਫਿਰ ਉਹ ਕੁੜੀ ਗਲਤ ਸੀ। ਸਵਾਦ ਤਾਂ ਤਾਂ ਹੈ ਨਾ ਵੀ ਜੇ ਬਰਾਬਰ ਦੇ ਨੂੰ ਟੱਕਰੋ। ਇੱਕ ਗਰੀਬਾਂ ਨੂੰ ਤੁਸੀਂ ਜਿਹੜੇ ਜਾ ਰਹੇ ਵਿਚਾਰੇ ਟੈਕਸੀ ਡਰਾਈਵਰਾਂ ਨੂੰ ਘੇਰ ਕੇ ਕੁੱਟਦੇ ਆ, ਇਹ ਕੋਈ ਸ਼ੇਰਾਂ ਵਾਲੀ ਕੌਮ।
ਇਹ ਕੁੱਟਮਾਰ ਦੇ ਹੱਕ 'ਚ ਹੈਗੇ ਹੋ ਤੁਸੀਂ? ਵੈਸੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਕੁੱਟਣ, ਇਹ ਇਹ ਜਿਹੜੀ ਹਿੰਸਾ, ਇਹਨੂੰ ਤੁਸੀਂ ਸਹਾਰਾ ਦਿੰਦੇ ਹੋ ਵੀ ਇੱਦਾਂ ਹੋਣੀ ਚਾਹੀਦੀ ਹੈ?
ਜਦੋਂ ਤੁਸੀਂ ਕਿਸੇ ਨੂੰ ਟਾਰਗੇਟ ਕਰੀ ਜਾਓਗੇ, ਉਹਨੂੰ ਸਤਾਈ ਹੋ ਜਾਓਗੇ, ਫਿਰ ਅਗਲਾ ਕਰੇ ਤਾਂ ਕਰੇ ਕੀ, ਫਿਰ ਇੱਕੋ ਰਸਤਾ ਰਹਿ ਜਾਂਦਾ ਹੈ।
ਸਮਾਂ ਬਦਲਦਾ, ਸਮੇਂ ਦੇ ਨਾਲ ਰੁੱਤਾਂ ਬਦਲਦੀਆਂ, ਪਰ ਰੁੱਤਾਂ ਦਾ ਬਦਲਣਾ ਲੋਕਾਂ ਦੇ ਲਈ ਚੰਗਾ ਹੀ ਹੁੰਦਾ, ਕਿਉਂਕਿ ਜਦੋਂ ਰੁੱਤ ਬਦਲਦੀ ਹੈ ਤਾਂ ਬਹੁਤ ਕੁਝ ਚੰਗਾ ਲੈ ਕੇ ਆਉਂਦੀ ਹੈ। ਗਰਮੀ ਦੀ ਰੁੱਤ ਚੱਲ ਰਹੀ ਹੈ, ਪਰ ਇਹ ਰੁੱਤ Punjab ਦੇ ਲਈ ਕਿਤੇ ਨਾ ਕਿਤੇ ਸੁਖਾਲੀ ਨਹੀਂ। ਗਰਮੀ ਜਿੱਥੇ ਵਧੀ ਹੈ, ਉਸ ਦੇ ਨਾਲ ਹੀ ਮਾਹੌਲ ਵੀ ਕੁਝ ਗੱਲਾਂ ਨੂੰ ਲੈ ਕੇ ਬਹੁਤ ਗਰਮਾਇਆ ਹੋਇਆ। ਬੀਤੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਵਾਰ-ਵਾਰ ਕੁਝ ਘਟਨਾਵਾਂ ਅਜਿਹੀਆਂ ਦੇਖਣ ਨੂੰ ਮਿਲ ਰਹੀਆਂ ਕਿ ਪੰਜਾਬੀਆਂ ਦੀ ਕਿਸੇ ਦੂਜੇ ਸੂਬੇ ਦੇ ਵਿੱਚ ਕੁੱਟਮਾਰ ਹੋ ਗਈ, ਜਾਂ Kangana ranawat ਵਾਲਾ ਮਸਲਾ ਲੈ ਲਈਏ, ਇਲੈਕਸ਼ਨ ਲੰਘ ਕੇ ਹਟੀ ਹੈ। ਬਹੁਤ ਕੁਝ Punjab ਦੇ ਵਿੱਚ ਬੀਤੇ ਕੁਝ ਦਿਨਾਂ ਦੇ ਵਿੱਚ ਅਜਿਹਾ ਚੱਲਿਆ ਜਿਸ ਦੀਆਂ ਚਰਚਾਵਾਂ ਖੂਬ ਸੋਸ਼ਲ ਮੀਡੀਆ ਦੇ ਉੱਤੇ ਹੋਈਆਂ। ਪਰ ਜਦੋਂ ਬਹੁਤ ਸਾਰੀਆਂ ਚਰਚਾਵਾਂ ਹੋਣ ਤਾਂ ਉਹਨਾਂ ਦੇ ਉਹਦਾ ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤੇ Punjab ਦੀਆਂ ਘਟਨਾਵਾਂ ਦਾ ਕਿਸਾਨੀ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹਮੇਸ਼ਾ ਰਹਿੰਦਾ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ Punjab ਤੇ ਬਹੁਤਾਤ ਇੱਥੇ ਕਿਸਾਨ ਹੀ ਰਹਿੰਦੇ। ਅਸੀਂ ਸਾਡੇ ਨਾਲ ਕਿਸਾਨ ਆਗੂ ਕੁਲਵਿੰਦਰ ਸਿੰਘ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਸਵਾਗਤ ਹੈ ਪਹਿਲਾਂ ਚੈਨਲ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਸਤਨਾਮ ਜੀ ਤੇ Punjabi lok channel ਦਾ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਖੇਤੀ ਪ੍ਰਧਾਨ ਸੂਬਾ ਹੈ, ਕਿਸਾਨੀ ਅੰਦੋਲਨ ਜਿਹੜਾ ਪਹਿਲਾਂ ਹੁੰਦਾ ਦਿੱਲੀ ਦੇ ਵਿੱਚ, ਇੱਕ ਸਾਲ ਤੁਸੀਂ ਬੈਠਦੇ ਹੋ। ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਵੀ ਉਹ ਤੋਂ Punjab ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ, Punjab ਦੇ ਲੋਕਾਂ ਦੇ ਵਿੱਚ ਬੜੇ ਗਟਸ ਆ ਗਏ, Punjabi ਧਰਨੇ ਲਾਉਣੇ ਸਿੱਖ ਗਏ ਜੀ, Punjabi ਹੱਕਾਂ ਲਈ ਬੋਲਣਾ ਸਿੱਖ ਗਏ। ਪਰ ਹੁਣ ਇਹ ਕਹਿਣ ਲੱਗ ਗਏ ਲੋਕ ਵੀ ਉਹ ਜਿਹੜੇ ਗਟਸ ਸੀਗੇ ਜਾਂ ਉਹ ਘੂਰੀਆਂ ਵੱਟੀਆਂ ਸੀ, ਉਹਨਾਂ ਦੇ ਨਤੀਜੇ ਹੁਣ ਸਾਹਮਣੇ ਆ ਰਹੇ ਆ ਜੋ ਪੰਜਾਬੀਆਂ ਨੂੰ ਝੱਲਣੇ ਪਏ।
ਦੇਖੋ, Punjabi ਇਸ ਧਰਨੇ ਤੋਂ ਨਹੀਂ, Punjabi ਜਦ ਤੋਂ ਸਿੱਖ ਕੌਮ ਹੋਂਦ ਚੋਂ ਆਈ ਹੈ ਉਦੋਂ ਤੋਂ ਹੀ ਹੱਕ ਸੱਚ ਦੀ ਲੜਾਈ ਲੜਨ ਤੇ ਮਜਲੂਮਾਂ ਨੂੰ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਇਹਨਾਂ ਨੇ। ਤੇ ਜੇ ਕਿਸੇ ਤੇ ਕੋਈ ਜ਼ੁਲਮ ਕਰਦਾ ਹੈ ਬਾਦਸ਼ਾਹ, ਉਹਨੂੰ ਵੀ ਸਿਖਾਇਆ ਵੀ ਇਹ ਇਹਨਾਂ ਤੇ ਜ਼ੁਲਮ ਨਹੀਂ ਕਰ, ਸਾਡੇ ਨਾਲ ਟੱਕਰ ਲੈ। ਸੋ ਤੁਸੀਂ ਗੱਲ ਕੀਤੀ ਹੈ, ਮੈਂ ਸਮਝ ਗਿਆ ਤੁਸੀਂ Kangana ranawat ਤੇ ਗੱਲ ਕੀਤੀ ਹੈ ਵੀ ਜੋ ਵੀ Kangana ranawat ਦੇ ਕਰਕੇ ਸਾਡੀ ਭੈਣ Kulwinder kaur ਨੇ ਕੀਤਾ, ਉਹ ਅਸੀਂ ਉਹਦੇ ਹੱਕ ਦੇ ਵਿੱਚ ਅੰਬ ਸਾਹਿਬ ਤੋਂ ਐਸਐਸਪੀ ਦਫ਼ਤਰ ਤੱਕ ਮਾਰਚ ਵੀ ਕੀਤਾ ਵੀ ਜੇ ਉਹਦੇ ਨਾਲ ਧੱਕਾ ਹੋਇਆ ਤਾਂ ਸਾਰਾ Punjab ਉਹਦੇ ਕੁੜੀ ਦੇ ਨਾਲ ਖੜਾ।
ਹੁਣ ਖੜੇ ਹੋ ਨਾਲ? ਹੁਣ ਤਾਂ ਖਬਰ ਵੀ ਨਹੀਂ ਆ ਰਹੀ ਕੋਈ ਵੀ Kulwinder kaur ਕਿੱਥੇ ਆ, ਕੀ ਹੁਣ ਕੀ ਕੁਝ ਚੱਲ ਰਿਹਾ?
ਨਹੀਂ, ਦੇਖੋ, ਉਹਦੇ ਪਰਿਵਾਰ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਸਾਡੀ ਜਥੇਬੰਦੀਆਂ ਦੀ, ਜਿਸ ਤਰ੍ਹਾਂ ਉਹ ਕਹੂੰਗੇ। ਦੇਖੋ, ਪਰਿਵਾਰ ਤੋਂ ਅਸੀਂ ਵੱਖ ਨਹੀਂ ਹੋ ਸਕਦੇ, ਜਿਸ ਤਰ੍ਹਾਂ ਪਰਿਵਾਰ ਕਹੂਗਾ ਕਿ ਉਸ ਤਰ੍ਹਾਂ ਅਸੀਂ ਉਹਦੇ ਹੱਕ 'ਚ ਖੜੇ ਹਾਂ। ਪਰਿਵਾਰ ਅਸੀਂ ਉਹ ਮਾਰਚ ਕੀਤਾ, ਪਰਿਵਾਰ ਦੀ ਸਹਿਮਤੀ 'ਚ ਕੀਤਾ, ਪਰਿਵਾਰ ਦੇ ਨਾਲ ਖੜੇ ਹਾਂ, ਉਸ ਕੁੜੀ ਦੇ ਨਾਲ ਖੜੇ ਹਾਂ।
ਤੁਸੀਂ Kulwinder kaur ਹੋਰਾਂ ਦੇ ਹੱਕ 'ਚ ਖੜ ਗਏ ਕਿ ਉਹਨਾਂ ਨੇ ਜੋ ਕੀਤਾ ਠੀਕ ਕੀਤਾ, ਤੇ ਪਰ ਉਸ ਦੇ ਨਾਲ ਹੀ ਬਹੁਤ ਸਾਰੇ Punjabi ਵੀ ਇਸ ਗੱਲ ਦੀ ਖਿਲਾਫਤ ਦੇ ਵਿੱਚ ਆਏ, ਭਾਵੇਂ ਕੋਈ ਕਲਾਕਾਰ ਹੋਣ। ਕੁਝ ਲੋਕਾਂ ਨੇ ਅਜਿਹੀਆਂ ਗੱਲਾਂ ਕਹੀਆਂ ਵੀ ਇਹ ਤਾਂ ਬਹੁਤ ਮਾੜਾ ਹੋਇਆ ਜੋ ਕੁਝ ਹੋਇਆ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਤੇ ਹੁਣ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਸਾਥ ਦਿੱਤਾ ਸੀ ਤਾਂ ਅੱਜ ਨਤੀਜੇ ਭੁਗਤਣੇ ਪੈ ਰਹੇ ਆ Himachal ਦੇ ਵਿੱਚ ਜਾ ਕੇ ਪੰਜਾਬੀਆਂ ਨੂੰ?
ਦੇਖੋ, ਜਿਹੜੇ Punjabi ਐ ਪੱਗਾਂ ਜਿਨ੍ਹਾਂ ਨੇ ਸਿਰ ਫਸਾਏ ਵੇ, ਜਿਵੇਂ ਤੁਸੀਂ ਬਿੱਟੂ ਹੋ ਗਿਆ, ਹੋਰ ਜਿੰਨੇ ਵੀ ਹੈਗੇ, ਇਹ ਜਿੰਨੇ Punjab ਦੇ ਝੋਲੀ ਚੁੱਕ ਹੈ, Punjab ਸੌਰੀ ਦਿੱਲੀ ਦੇ ਦਿੱਲੀ ਦੇ ਝੋਲੀ ਚੁੱਕ ਹੈ, ਟੌਟ ਹੈ ਦਿੱਲੀ ਦੇ, ਬਾਦਸ਼ਾਹੀਆਂ ਉਹਨਾਂ ਨੂੰ ਹੀ ਮਿਲੀਆਂ ਜਿੰਨੇ ਜਿਹਨੇ Punjab ਨਾਲ ਗਦਾਰੀ ਕੀਤੀ ਤੇ ਜਿੰਨੇ Punjabi ਪੱਗਾਂ ਸਿਰ ਫਸਾਏ ਵੇ ਦਿੱਲੀ ਦੀ ਗੁਲਾਮੀ ਕੀਤੀ, ਉਹਨਾਂ ਨੂੰ ਬਾਦਸ਼ਾਹੀ ਮਿਲੀ ਤੇ ਉਹਨਾਂ ਨੇ ਟੌਟਗਿਰੀ Punjab ਨਾਲ ਕੀਤੀ। ਦੂਜੀ ਗੱਲ, ਸਾਡੇ ਸਿੱਖਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਜਦੋਂ ਵੀ ਪਾਇਆ ਏ ਟੀਸੀ ਦੇ ਬੇਰ ਨੂੰ ਹੱਥ ਪਾਇਆ, ਕਿਸੇ ਰਾਹਗੀਰ ਜਾਂਦੇ ਨੂੰ ਨਹੀਂ ਕੁੱਟਿਆ। ਲੱਕੜ ਬੱਗੇ ਤੁਸੀਂ ਦੇਖੇ ਹੋਣੇ ਨਾ ਡਿਸਕਵਰੀ ਤੇ, ਲੱਕੜ ਬੱਗਿਆਂ ਵਾਲਾ ਕੰਮ ਨਹੀਂ ਕਦੇ ਕਰਿਆ ਕਰਿਆ ਕਦੇ ਸਿੱਖ ਕੌਮ ਨੇ ਵੀ ਦਸ ਪੰਜਾਹ ਬੰਦਿਆਂ ਨੇ ਘੇਰ ਕੇ ਇੱਕ ਨੂੰ ਕੁੱਟ ਦੇਣਾ। ਜੇ ਇੰਦਰਾ ਗਾਂਧੀ ਮਾਰੀ ਹੈ ਤਾਂ ਸ਼ਰੇਆਮ ਮਾਰੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਮਾਰੀ। ਜੇ Kangana ranawat ਦੇ ਥੱਪੜ ਮਾਰਿਆ ਸਾਡੀ ਕੁੜੀ ਨੇ, ਸ਼ਰੇਆਮ ਭੈਣ ਨੇ ਸਾਡੀ ਨੇ ਥੱਪੜ ਮਾਰਿਆ ਤੇ ਉੱਥੇ ਹੀ ਖੜ ਗਈ, ਭੱਜੀ ਨਹੀਂ। ਪਰ ਇਹ ਜਿਹੜੇ ਪਹਾੜੀ ਐ, ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਦਸਵੇਂ ਪਾਤਸ਼ਾਹ ਦੇ ਟਾਈਮ 'ਚ ਇਹਨਾਂ ਨੇ ਗਦਾਰੀਆਂ ਸਾਡੇ ਨਾਲ ਕੀਤੀਆਂ, ਖਾਸ ਕਰ ਸਿੱਖ ਕੌਮ ਨਾਲ। ਅੱਜ ਵੀ ਉਹ ਜਦੋਂ ਵੀ ਇਹ ਅੱਜ ਤਾਂ ਤੁਹਾਡੇ ਸਾਹਮਣੇ ਆ ਗਈ ਨਾ ਵੀ ਸਿੱਖਾਂ ਨੂੰ ਕੁੱਟ ਹੋ ਰਿਹਾ ਹੈ ਸੋਸ਼ਲ ਮੀਡੀਆ ਕਰਕੇ, ਪਿੱਛੇ ਪਿੱਛੇ ਤੋਂ ਜਦੋਂ ਸੋਸ਼ਲ ਮੀਡੀਆ ਤੇ ਜਦ ਵੀ ਦੇਖ ਲਿਓ, ਸਾਡੇ ਜਿੰਨੇ ਟਰੱਕ ਡਰਾਈਵਰ, ਸਾਡੇ ਟੈਕਸੀ ਡਰਾਈਵਰ, ਉਹਨਾਂ ਦੀ ਕਿੰਨੀਆਂ ਕਟਾਈਆਂ ਹੁੰਦੀਆਂ ਰਹੀਆਂ। ਇਹ ਸਾਡੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ, ਪਹਾੜੀਆਂ ਨਾਲ ਤੇ ਨਾਤਾ ਸਾਨੂੰ ਜਿੰਨੀ ਜਲਦੀ ਅਸੀਂ ਤੋੜ ਲਵਾਂਗੇ ਉਨਾ ਚੰਗਾ ਰਵਾਂਗੇ। ਹੋਰ ਬਥੇਰੇ ਸਾਨੂੰ ਘੁੰਮਣ ਵਾਸਤੇ, ਜ਼ਰੂਰੀ ਪਹਾੜੀਆਂ ਦਾ ਢਿੱਡ ਭਰਨਾ?
ਸਾਡੀ ਮੈਂ ਜੇ ਉਹਨਾਂ 'ਚ ਹਿੰਮਤ ਹੈ ਪਹਾੜੀਆਂ ਦੇ ਵਿੱਚ ਸਾਤੋਂ ਬਦਲਾ ਲੈਣਾ ਏ, ਸਾਡੇ ਕਿਸੇ ਲੀਡਰ ਨੂੰ ਕੁੱਟਣ ਜਿਵੇਂ ਅਸੀਂ ਕੁੱਟੇ ਆ।
ਉਹ ਕਹਿੰਦੇ ਉਹ ਕਹਿੰਦੇ
ਉਹਨਾਂ ਦੀ ਲੀਡਰ ਕੁੱਟੀ ਸਾਡੀ ਕੁੜੀ ਨੇ, ਕਿਸੇ ਆਮ ਬੰਦੇ ਤੇ ਥੱਪੜ ਨਹੀਂ ਮਾਰਿਆ। ਆਮ ਬੰਦੇ ਨੂੰ ਉਹ ਹੀ ਨਹੀਂ ਕਹੀ, ਆਮ ਬੰਦੇ ਨੂੰ ਅਸੀਂ ਆਏ ਵੀ ਨੂੰ ਚਾਹ ਵੀ ਪਿਲਾਉਂਦੇ, ਪਾਣੀ ਵੀ ਪਿਲਾਉਂਦੇ ਆ। ਤੇ
ਇਹੀ ਗੱਲ ਤਾਂ ਉਹ ਵੀ ਕਹਿੰਦੇ ਆ ਵੀ ਅਤਿਥੀ ਦੇਵੋ ਭਵਾ, ਅਸੀਂ ਦੇਵ ਭੂਮੀ ਹੈ, ਦੇਵਤਿਆਂ ਦੀ ਧਰਤੀ ਹੈ Himachal. ਉਹ ਕਹਿੰਦੇ ਇਸ ਦਾ ਸਤਿਕਾਰ ਬਹੁਤ ਕਰਦੇ ਆ, ਜਿਹੜੇ ਅਤਿਥੀ ਸਾਡੇ ਕੋਲ ਆਉਂਦੇ, ਟੂਰਿਸਟ ਆਉਂਦੇ ਆ, ਉਹਨਾਂ ਦੀ ਇਸ ਦਾ ਰਿਸਪੈਕਟ ਬੜੀ ਕਰਦੇ ਆ ਵੀ ਸਾਡੇ ਤਾਂ ਇਹ ਉਹਦੇ ਵਿੱਚ ਹੈ ਨਹੀਂ, ਇਹ ਤੁਸੀਂ ਹੜਦੰਗਬਾਜ਼ ਆ, ਤੁਸੀਂ ਆਉਂਦੇ ਹੋ, ਤੁਸੀਂ ਆ ਕੇ ਉੱਥੇ ਗਾਲਾਂ ਕੱਢਦੇ ਹੋ, ਲੋਕਾਂ ਨਾਲ ਪੰਗੇ ਲੈਂਦੇ ਹੋ, ਤਾਂ ਤੁਹਾਨੂੰ ਸਜ਼ਾ ਭੁਗਤਣੀ ਪੈਂਦੀ ਹੈ।
ਦੇਖੋ, ਇੱਕ ਕਿਸੇ ਦੀ ਵੀਡੀਓ ਪੈਰ ਦਿਖਾ ਦੇਣ, ਹੁਣ ਤਾਂ ਹਰੇਕ ਕੋ ਕੈਮਰਾ ਏ, ਵੀ ਕਿਸੇ ਸਿੱਖ ਨੇ, ਖਾਸ ਕਰ Punjabi ਨੇ, ਚਾਹੇ ਉਹ ਹਿੰਦੂ ਵੀ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਵੀ ਹੈ, ਜਿਹੜਾ Punjabi ਹੈ, ਵੀ ਕਿਸੇ ਨੂੰ ਓਏ ਕਹਿ ਕੇ ਬੁਲਾਇਆ ਹੋਵੇ, ਠੀਕ ਹੈ। ਇਹ ਆਪਣੀ ਰੰਜਿਸ਼ ਕੱਢ ਰਹੇ ਹੈ ਉਹੀ ਵੀ ਉਹ ਕੁੜੀ ਸਾਡੀ ਕੁੱਟੀ ਜੀ, ਅਸੀਂ ਇਹਨੂੰ ਕੁੱਟਾਂਗੇ। ਜਿਵੇਂ ਉਹ ਸੂਰੀ ਦੇ ਪਿੱਛੇ ਉਹ ਝੱਕਰਾ ਜਿਹਾ ਲੁਧਿਆਣੇ ਵਾਲਾ ਬੋਲਦਾ ਹੁੰਦਾ, ਸਾਡਾ ਸੂਰੀ ਮਾਰਤਾ। ਸੂਰੀ ਮਾਰਿਆ ਕਿਉਂ? ਸਵਾਲ ਤਾਂ ਇਹ ਉੱਠਦਾ ਨਾ, ਜਦੋਂ ਤੁਸੀਂ ਸਾਨੂੰ ਟਾਰਗੇਟ ਕਰੋਗੇ। ਹੁਣ Kangana ਦੇ ਥੱਪੜ ਵੱਜ ਗਿਆ, ਸਾਰਾ Punjab ਅੱਤਵਾਦੀ ਹੋ ਗਿਆ। ਅੱਜ Himachal ਵਾਲਿਆਂ ਨੇ ਸਾਡੇ ਚਾਰ ਪੰਜ ਮੁੰਡੇ ਸਿੱਖ ਕੁੱਟਤੇ। Himachal ਕੀ ਹੈ? Himachal ਅੱਜ ਤਾਲਿਬਾਨ ਜਾਂ ਕੋਈ ਹੋਰ ਉਗਰਵਾਦੀ ਕਹਿ ਲਓ ਉਹ ਹੈ। ਜਿਹੜਾ ਜਿਹੜਾ ਵੀ ਸਾਡਾ ਸਿੱਖ ਜਾਂਦਾ, ਉਹਨੂੰ ਇਕੱਲੇ ਨੂੰ ਘੇਰ ਕੇ ਕੁੱਟਦੇ।
ਉਹ ਤਾਂ ਕਹਿੰਦੇ Kangana ਹੋਰਾਂ ਨੇ ਕਹਿ ਦਿੱਤਾ ਵੀ ਇਹ ਜਿਹੜਾ ਮੇਰੇ ਨਾਲ ਹੋਇਆ ਉਹ ਅੱਤਵਾਦ ਦੀ ਨਿਸ਼ਾਨੀ ਹੈ Punjab ਦੇ ਵਿੱਚ ਬਣ ਰਹੇ।
ਨਹੀਂ, ਜੇ Punjab ਹੈ ਤਾਂ Himachal ਵਸਦਾ। ਜਿਸ ਦਿਨ ਅਸੀਂ ਤਾਂ ਕਹਿ ਰਹੇ ਹਾਂ, ਇੱਕ ਚੀਜ਼ ਹੋਰ ਮੈਂ ਹੁਣੇ ਸਾਡੇ ਲੋਕਾਂ ਨੂੰ ਜਿੰਨੀ ਜਲਦੀ ਅਕਲ ਆ ਜੂਗੀ ਨਾ ਵੀ ਆਪਣੇ ਵੱਧ ਅਧਿਕਾਰਾਂ ਦੀ, ਇਹਨਾਂ ਲੀਡਰਾਂ ਦਾ ਖਹਿੜਾ ਛੱਡ ਕੇ, ਦਿੱਲੀ ਦਾ ਖਹਿੜਾ ਛੱਡ ਕੇ, ਆਪਣੇ ਵੱਧ ਅਧਿਕਾਰਾਂ ਦੀ, Punjabi ਸੂਬਾ ਜਿਵੇਂ ਛਿਆਹਠ ਦੇ ਵਿੱਚ ਲਿਆ ਸੀ ਕੁਰਬਾਨੀਆਂ ਕਰਕੇ, ਅੱਜ ਫੇਰ ਹਿੰਦੀ ਥੋਪੀ ਜਾਂਦੀ ਸਾਡੇ ਤੇ, ਹਨਾ। ਤੇ ਉਸ ਤਰ੍ਹਾਂ ਹੀ ਜਦੋਂ ਤੱਕ ਅਸੀਂ ਇਹਨਾਂ ਤੋਂ ਵੱਖ ਹੋਣ ਦੀ ਗੱਲ ਨਹੀਂ ਕਰਦੇ, ਜਦੋਂ ਤੱਕ ਅਸੀਂ ਕਹਿੰਦੇ ਨਹੀਂ ਵੀ ਸਾਨੂੰ ਸਾਡੇ ਸਾਰੇ ਅਧਿਕਾਰ ਚਾਹੀਦੇ ਆ, ਜਿਵੇਂ ਦੀਪ ਬਾਈ ਕਹਿੰਦਾ ਸੀ ਸਾਨੂੰ ਸਾਡੇ ਅਧਿਕਾਰ ਚਾਹੀਦੇ ਆ, ਸਾਡਾ ਸਾਡਾ ਖਿੱਤਾ ਏ, ਸਾਡੀ Punjabi ਬੋਲੀ ਹੈ, ਸਾਡਾ ਸੱਭਿਆਚਾਰ ਹੈ, ਸਾਰਾ ਕੁਝ ਹੈ, ਸਾਨੂੰ ਇੱਕ ਵੱਖਰਾ ਦੇਸ਼ ਚਾਹੀਦਾ।
ਪਰ ਉਹ ਕਹਿੰਦੇ ਆ ਵੀ ਤੁਸੀਂ ਤੁਸੀਂ ਕਹਿੰਦੇ ਵੀ Himachal ਜਿਹੜਾ ਹੈਗਾ Punjab ਕਰਕੇ ਆ, ਉਹ ਕਹਿੰਦੇ ਸਾਨੂੰ ਤੁਹਾਡੀ ਲੋੜ ਨਹੀਂ। ਕਮੈਂਟਾਂ ਦੇ ਵਿੱਚ, ਟਿੱਪਣੀਆਂ ਦੇ ਵਿੱਚ ਉਹ ਵੀ ਫਿਰ ਗੱਲਾਂ ਕਰਦੇ ਆ ਨਾ ਉੱਥੇ ਦੇ ਲੋਕ। ਉਹ ਕਹਿੰਦੇ ਆਪਣਾ ਜੇ ਬੰਦੇ ਬਣ ਕੇ ਆਉਣਾ ਤਾਂ ਆਓ, ਨਹੀਂ ਇੱਥੇ ਆਉਣ ਦੀ ਕੋਈ ਲੋੜ ਨਹੀਂ। ਫਿਰ Himachal Punjab ਕਰਕੇ ਕਿੱਦਾਂ ਹੋਇਆ?
ਨਹੀਂ, ਜਦੋਂ ਇੱਕ ਵਾਰ ਕਰਕੇ ਤਾਂ ਦੇਖ ਲੈਣ ਨਾ, ਮੋਦੀ ਸਾਹਿਬ ਨੂੰ ਕਹੇ ਕਹਿਣ ਉਹ, ਹੁਣ ਤਾਂ ਉਹਨਾਂ ਦੀ ਸਾਰਾ ਕੁਝ ਹੈ ਉੱਥੇ, ਇੱਕ ਵਾਰ ਸਾਨੂੰ ਵੱਖ ਕਰਕੇ ਦੇਖ ਲੈਣ, ਛੇ ਮਹੀਨੇ ਚ ਅਕਲ ਆ ਜੂਗੀ ਵੀ ਚਾਈਨਾ ਇਹਨਾਂ ਨੂੰ ਚੱਪਲਾਂ ਕੇ ਕੁੱਟਦਾ ਕਿ ਨਹੀਂ ਕੁੱਟਦਾ। ਬਾਰਡਰਾਂ ਤੇ ਸਾਡੇ ਮੁੰਡੇ ਮਰਦੇ ਆ ਰੋਜ਼, ਇੱਕ ਲਾਸ਼ ਸਾਡੇ ਸਿੱਖ ਮੁੰਡੇ ਦੀ ਆਉਂਦੀ ਹੈ ਬਾਰਡਰ ਤੋਂ, ਹਰ ਰੋਜ਼ ਆਉਂਦੀ Punjab ਨੂੰ ਇਸ ਤਿਰੰਗੇ 'ਚ, ਜਿਸ ਤਿਰੰਗੇ ਨੇ ਸਾਨੂੰ ਕੁਝ ਦਿੱਤਾ ਹੀ ਨਹੀਂ ਹੁਣ ਤੱਕ, ਸਾਡਾ ਖੋਹ ਕੇ ਸਭ ਕੁਝ ਲੈ ਗਿਆ। ਸਰਿੰਜਾਂ ਤੱਕ ਅਸੀਂ ਆ ਗਏ, ਟੀਕਿਆਂ ਕੇ ਸਾਡੇ ਨੌਜਵਾਨ ਮਰ ਰਹੇ, ਤੇ ਪਾਣੀ ਸਾਡਾ ਖੋਹ ਲੈ ਗਏ, Punjabi ਸਾਡੀ ਖਤਮ ਕਰਤੀ। ਕਿਹੜੇ ਉਹਦੀ ਦੇਸ਼ ਦੀ ਇਹ ਗੱਲ ਕਰਦੇ, ਕਿਹੜਾ ਸੱਭਿਆਚਾਰ ਦੀ ਗੱਲ ਕਰਦੇ? ਜਿਹਨੇ ਜ਼ਿਆਦਾ ਟੌਟ ਕੀਤੀ Punjab ਦੇ ਨਾਲ, ਬਿੱਟੂ ਵਰਗਾ ਹੋ ਗਿਆ ਜਾਂ ਜਿੰਨੇ ਵੀ ਹੋ ਗਏ, ਅੱਜ ਉਹਨਾਂ ਨੂੰ ਸਰਦਾਰੀਆਂ ਦਿੱਤੀਆਂ ਜਾਂਦੀਆਂ। ਇੱਕ ਹਰ ਇੱਕ ਇੱਕ ਗੱਲ ਹੋਰ, ਤੁਸੀਂ ਕੋਈ ਪੇਪਰ ਦੇਣ ਗਏ, ਅੱਧੇ ਨੰਬਰ ਪਿੱਛੇ ਰਹਿ ਗਏ, ਤੁਹਾਨੂੰ ਉੱਥੇ ਨੌਕਰੀ ਮਿਲ ਜੂ? ਜਦੋਂ ਇੱਕ ਬੰਦਾ ਬਿੱਟੂ ਵਰਗਾ ਲੋਕਾਂ ਨੇ ਨਕਾਰਤਾ, ਛੱਡਤਾ ਪਿੱਛੇ, ਉਹਨੂੰ ਵਜ਼ੀਰੀ ਕਿਉਂ ਮਿਲੀ? ਕਿਉਂਕਿ ਜਿੰਨਾ ਉਹ ਸਾਡੇ ਖਿਲਾਫ ਬਕਵਾਸ ਮਾਰਦਾ ਸੀ, ਜਿੰਨਾ ਉਹ ਸਾਨੂੰ ਮਾੜਾ ਬੋਲਦਾ ਸੀ, ਉਸ ਕਰਕੇ ਉਹਨੂੰ ਅੱਜ ਵਜ਼ੀਰੀ ਮਿਲ ਰਹੀ ਹੈ।
ਪਰ ਮਾੜਾ ਬੋਲਦੇ ਹੋ ਤਾਂ ਬੜੀਆਂ ਚੰਗੀਆਂ ਗੱਲਾਂ ਹੁਣ ਆ ਰਹੀਆਂ ਨਾ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ। ਉਹ ਕਹਿੰਦੇ ਜੇ Punjab ਦਾ ਭਲਾ ਹੁੰਦਾ ਬੰਦੀ ਸਿੰਘਾਂ ਨੂੰ ਛੱਡ ਕੇ ਤਾਂ ਮੈਂ ਤਿਆਰ ਆ, ਮੇਰਾ ਪਰਿਵਾਰ ਕੋਈ ਵਿਰੋਧ ਨਹੀਂ ਕਰੂਗਾ। ਅੰਮ੍ਰਿਤਪਾਲ ਹੋਰਾਂ ਦੇ ਮਾਪਿਆਂ ਨੂੰ ਮਿਲਣ ਦੀਆਂ ਗੱਲਾਂ ਹੋ ਰਹੀਆਂ, ਤੇ ਇਹ ਗੱਲਾਂ ਤੁਹਾਨੂੰ ਹਜਮ ਕਿਉਂ ਨਹੀਂ ਹੁੰਦੀਆਂ ਬਾਈ?
ਸਵਾਲ ਤਾਂ ਇਹੀ ਉੱਠਦਾ ਨਾ, ਜਦੋਂ ਸਾਨੂੰ ਭਾਵੁਕ ਕਰਨਾ। ਅੱਜ ਤੋਂ ਛੇ ਮਹੀਨੇ ਉਹਦੇ ਪਹਿਲਾਂ ਬਿਆਨ ਕੀ ਸੀ, ਛੇ ਮਹੀਨੇ ਤੋਂ ਪਹਿਲਾਂ ਪਿਛਲੇ ਬਿਆਨ ਦੇਖੋ, ਅੱਜ ਕਿਉਂ ਹੋ ਰਹੇ? ਕਿਉਂਕਿ ਅੱਜ ਉਹ Punjab ਦਾ ਉਹਨੂੰ ਸੀਐਮ ਬਣਾਉਣ ਨੂੰ ਫਿਰਦੇ ਵੀ ਤੂੰ Punjab ਦਾ ਸੀਐਮ ਬਣਨਾ ਬਿੱਟੂ ਸਾਹਿਬ। ਅੱਜ ਉਹਨੂੰ ਉੱਥੇ ਤੇ ਇਹ ਝੰਡੀ ਮਿਲੀ। ਉਹ ਕਿਉਂ ਮਿਲੀ? ਵੀ ਤੂੰ ਸਿੱਖਾਂ ਦੀ ਇੱਕ ਵਾਰੀ ਨਾਲ ਲੈ ਲੈ, ਫਿਰ ਬੇਅੰਤੇ ਬੁੱਚੜ ਵਾਲੀ ਕਰੀ। ਜਿਵੇਂ ਬੇਅੰਤੇ ਬੁੱਚੜ ਦੇ ਰਾਜ ਦੇ ਵਿੱਚ ਪੰਦਰਾਂ ਪੰਦਰਾਂ ਸਾਲ ਸਾਡੇ ਪਿੰਡਾਂ 'ਚੋਂ ਬਰਾਤਾਂ ਨਹੀਂ ਚੜੀਆਂ, ਸਾਡੇ ਤੇਰਾਂ ਤੇਰਾਂ ਸਾਲ ਦੇ ਜਵਾਕ ਚੱਕ ਕੇ ਮਾਰਤੇ ਸੀ। ਉਹ ਸਾਨੂੰ ਦੁਬਾਰਾ ਦੁਹਰਾਊਗਾ ਇਹ। ਇਹ ਉਸੀ ਉਸੀ ਬੁੱਚੜ ਦਾ ਪੋਤਾ ਏ। ਇਹ ਲੋਕਾਂ ਨੂੰ ਜਿੰਨੀ ਜਲਦੀ ਇਹਦੀ ਮਿੱਠੀ ਬੋਲ ਆਵਾਜ਼ ਚ ਨਾ ਆਉਣ, ਮਿੱਠੀ ਬੋਲੀ ਚ ਨਾ ਆਉਣ।
ਤੁਸੀਂ ਕਿਸਾਨ ਹੋ, ਪਰ ਕਿਸਾਨੀ ਦੇ ਹੱਕ 'ਚ ਬੜਾ ਡਟ ਕੇ ਖੜੇ ਸੀ ਉਹ ਮੋਰਚੇ ਦੇ ਦੌਰਾਨ। ਆਪਣੇ ਜਿਹੜੇ ਨਾਲ ਤੁਰੇ ਜਾਂਦੇ ਭਾਜਪਾ ਦੇ ਵੱਡੇ ਸੀਨੀਅਰ ਨੇਤਾ, ਉਹਨਾਂ ਬਾਰੇ ਵੱਡੀ ਗੱਲ ਕਹਿਤੀ ਸੀ, ਉਹਨਾਂ ਨੇ ਜੁੱਤੀ ਖੋਲਣ ਤੱਕ ਆ ਗਏ ਸੀ।
ਨਹੀਂ, ਇਹ ਤਾਂ ਹੁਣ ਬੀਜੇਪੀ ਵਾਲਿਆਂ ਨੂੰ ਚਾਹੀਦਾ ਨਾ। ਥੁੱਕ ਕੇ ਚੱਟਿਆ ਕਿਹਨਾਂ ਨੇ? ਇਹਨਾਂ ਨੇ। ਉਹ ਗਰੇਵਾਲ ਨੂੰ ਕਹਿੰਦਾ ਮੈਂ ਜੁੱਤੀ ਮਾਰੂ, ਕਹਿੰਦਾ ਸੀ ਨਾ, ਅੱਜ ਉਹ ਫੇਰ ਉਹ ਉਹਨਾਂ ਦੀ ਪਾਰਟੀ 'ਚ ਹੈ। ਇਹ ਉਹੀ ਚੀਜ਼ ਹੈ ਨਾ, ਉਸ ਟਾਈਮ ਇਹ ਬੋਲੇ ਤੇ ਜਿੰਨਾ ਵੀ ਅੱਜ Punjab ਨੂੰ ਦੱਸਣਾ ਹਮਦਰਦੀ ਦਿਖਾ ਕੇ ਆਪਣਾ ਬਣਾਉਣਾ ਚਾਹੁੰਦੇ ਆ, ਪਰ ਸੱਪ ਦਾ ਪੁੱਤ ਕਦੇ ਆਪਣਾ ਨਹੀਂ ਹੋ ਸਕਦਾ। ਉਹਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਲਈ, ਉਹਨੇ ਡੰਗ ਮਾਰਨਾ ਹੀ ਮਾਰਨਾ। ਬਿੱਟੂ ਨੂੰ ਜਿੰਨਾ ਲੋਕ Punjabi ਪਿਆਰ ਕਰਨਗੇ, ਇਹ ਤੁਹਾਡੀ ਧੀਆਂ ਪੁੱਤਾਂ ਨੂੰ ਖਤਮ ਕਰਨ ਕਰੂਗਾ।
ਤੁਸੀਂ ਤੁਸੀਂ Himachal ਦੀ ਗੱਲ ਕਰ ਰਹੇ ਸੀ, ਉੱਧਰ ਫਿਰ ਇੱਕ ਵਾਰ ਚੱਲੀਏ ਕਿ Himachal ਦੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੇ ਕਹਿ ਦਿੱਤਾ ਬਈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਸਾਡੇ ਧਿਆਨ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਹੱਥ ਵਗੈਰਾ ਦੇਖ ਰਹੇ ਸੀ, ਇਸ ਗੱਲ ਨੂੰ ਲੈ ਕੇ ਇਹਨਾਂ ਦੀ ਖਿੱਚੋਤਾਣ ਉੱਥੇ ਸ਼ੁਰੂ ਹੋਈ ਆ। ਉਸ ਤੋਂ ਬਾਅਦ ਅਸੀਂ ਜ਼ਰੂਰ ਇਹਨਾਂ ਨੂੰ ਕਿਹਾ ਵੀ ਤੁਹਾਡਾ ਮੈਡੀਕਲ ਕਰਦੇ ਹਾਂ, ਤੁਹਾਨੂੰ ਅਸੀਂ ਪੁਲਿਸ ਸਟੇਸ਼ਨ ਲੈ ਕੇ ਚੱਲਦੇ ਹਾਂ, ਪਰ ਇਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਇਨਕਾਰ ਕਰਤਾ ਤੇ ਸਾਡੇ ਹਿਸਾਬ ਦੇ ਵਿੱਚ ਕੋਈ ਅਜਿਹੀ ਗੱਲ ਹੈ ਨਹੀਂ ਇੱਥੇ।
ਦੇਖੋ, ਉਹ NRI ਪਰਿਵਾਰ ਹੈ, ਬਾਹਰੋਂ ਆਏ ਹੋਏ, ਇੱਥੇ ਘੁੰਮਣ ਆਏ ਸੀ। ਉਹ ਨਾਲ ਲੜਕੀ ਵੀ ਬਾਹਰਲੇ ਦੇਸ਼ ਦੀ ਹੈ। ਜੇ ਉਹ ਇੱਥੇ ਕੋਈ ਕਾਰਵਾਈ ਕਰਾਉਂਦੇ, ਉਹਨਾਂ ਤੇ ਕੋਈ ਕੇਸ ਬਣ ਜਾਣਾ ਸੀ, ਕਿਉਂਕਿ ਗੁਲਾਮ ਨੂੰ ਕਦੇ ਇਨਸਾਫ ਨਹੀਂ ਮਿਲਿਆ। ਜਿਹੜਾ ਬੰਦਾ ਗੁਲਾਮ ਹੁੰਦਾ ਨਾ, ਉਹਦੇ ਛਿੱਤਰੇ ਪੈ ਸਕਦੇ, ਉਹਨੂੰ ਇਨਸਾਫ ਨਹੀਂ ਮਿਲਣਾ। ਜੇ ਉਹ ਵਿਚਾਰੇ ਕਿਸੇ ਗੱਲ ਤੇ ਤੁਰ ਵੀ ਪੈਂਦੇ ਨਾ ਵੀ ਚਲੋ ਜੀ ਅਸੀਂ ਉਹ ਕਰਨਾ, ਐਫ ਆਈ ਆਰ ਕਰਵਾ ਦਿੰਨੇ ਆ, ਅਸੀਂ ਮੈਡੀਕਲ ਕਰਵਾ ਦਿੰਨੇ, ਉਹਨਾਂ ਤੇ ਕੋਈ ਨਾ ਕੋਈ ਪਰਚਾ ਦਰਜ ਹੋ ਜਾਣਾ ਸੀ, ਉਹ ਤਾਂ ਇੱਥੇ ਜੋਗੇ ਰਹਿ ਗਏ ਸੀ। ਜਿਵੇਂ ਅੰਮ੍ਰਿਤਪਾਲ ਦੀ ਘਰ ਵਾਲੀ ਹੈ, ਸਿਟੀਜ਼ਨ ਕਿਤੇ ਦੀ ਹੈ, ਉਹ ਬੈਠੀ ਜਾਣ ਨਹੀਂ ਦਿੱਤੀ, ਇੱਥੇ ਬੈਠੀ ਹੈ ਨਾ। ਜਿਵੇਂ ਜੱਗੀ ਜੋਹਲ ਹੈ, ਉਹਦਾ ਕਿਆ ਕਸੂਰ ਸੀ? ਸਿਰਫ ਉਹਨੇ ਚੁਰਾਸੀ ਦਾ ਇਨਸਾਫ ਕੱਢ ਕੇ ਬਾਇਓ ਡਾਟਾ, ਜਿਵੇਂ ਅੱਜ ਤੁਸੀਂ ਪੱਤਰਕਾਰੀ ਕਰਦੇ ਹੋ, ਇਸ ਤਰ੍ਹਾਂ ਹੀ ਉਹਨੇ ਵਿਚਾਰੇ ਨੇ ਕੱਢ ਕੇ ਇੰਗਲੈਂਡ ਦੇ ਵਿੱਚ ਸਾਰੀ ਦੁਨੀਆ ਨੂੰ ਦਿਖਾਇਆ ਵੀ ਸਾਡੇ ਸਿੱਖਾਂ ਨਾਲ ਆਹ ਹੋਇਆ। ਉਹ ਚੱਕ ਕੇ ਬੈਠਾ, ਸੱਤ ਸਾਲ ਹੋ ਗਏ ਮੇਰੇ ਹਿਸਾਬ 'ਚ ਉਹਨੂੰ ਜੱਗੀ ਜੋਹਲ ਨੂੰ ਖਬਰ ਵੀ ਨਹੀਂ ਆਈ। ਦੱਸੋ।
ਇਹ ਇਹ ਮਸਲਾ ਜਿਹੜਾ ਕਿ ਤੁਹਾਨੂੰ Punjab ਦਾ ਮਸਲਾ ਲੱਗਦਾ ਹੈ ਜਾਂ ਇਹ ਲੱਗਦਾ ਵੀ ਕਿਸੇ ਇੰਡੀਵਿਜੂਅਲ ਦਾ ਮਸਲਾ ਹੈ, ਉਹਨਾਂ ਦੀ ਕਿਸੇ ਨਾਲ ਤਕਰਾਰ ਹੋਈ, ਲੜਾਈ ਹੋ ਗਈ, ਜਿਹੜੀ ਕਿ ਅਕਸਰ ਹਰ ਥਾਂ ਹੁੰਦੀ ਹੈ, ਫਿਰ ਇਹ ਮਸਲਾ Punjab ਦਾ ਮਸਲਾ ਕਿਵੇਂ ਬਣਦਾ? ਜੇ ਇਹ ਮਸਲਾ Punjab ਦਾ ਬਣ ਗਿਆ ਤਾਂ Punjab ਦੀ ਸਰਕਾਰ ਨੂੰ ਫਿਰ ਕਿੱਦਾਂ ਦੇਖਦੇ ਹੋ?
ਦੇਖੋ, Punjab ਦੀ ਸਰਕਾਰ ਜੇ ਸਾਡੇ ਹੱਕ ਦੀ ਹੁੰਦੀ ਤਾਂ ਆਵਾਜ਼ ਚੱਕਦੀ। ਕੈਥਲ ਦੇ ਵਿੱਚ ਸਾਡੇ ਸਿੱਖ ਮੁੰਡੇ ਨਾਲੇ ਹੋਇਆ, ਸਾਡੇ ਨਾਲੇ ਕਿਉਂ ਹੁੰਦਾ? ਸਾਨੂੰ ਇਹ ਕਿਉਂ ਕਿਹਾ ਜਾਂਦਾ ਤੁਹਾਡੇ ਬਾਰਾਂ ਵਜਾ ਦਾਂਗੇ?
ਕਿਉਂਕਿ ਇਹਨਾਂ ਨੂੰ ਨਾ ਤਾਂ ਇਤਿਹਾਸ, ਸਾਡੀ ਬਦਕਿਸਮਤੀ ਰਹੀ, ਨਾ ਤਾਂ ਸਾਡਾ ਇਤਿਹਾਸ ਸਾਡੇ ਜਿਹੜੇ ਮੁਖੀ ਸੀ ਉਹ ਦੱਸ ਸਕੇ ਵੀ ਸਿੱਖਾਂ ਦੇ ਬਾਰਾਂ ਕਦੋਂ ਵੱਜਦੇ ਸੀ। ਉਦੋਂ ਵੱਜਦੇ ਸੀ ਜਦੋਂ ਇਹਨਾਂ ਨੇ ਧੀਆਂ ਭੈਣਾਂ ਨੂੰ ਚੱਕ ਲੈ ਜਾਂਦਾ ਸੀ ਅਬਦਾਲੀ, ਫਿਰ ਸਿੱਖ ਉੱਠਦੇ ਸੀ, ਤਾਂ ਜਾ ਕੇ ਉਹਨਾਂ ਨੂੰ ਛਡਾਉਂਦੇ ਸੀ ਰਾਤ ਨੂੰ, ਕਿਉਂਕਿ ਸੁੱਤੇ ਪਏ ਹੁੰਦੇ ਸੀ। ਇਸ ਕਰਕੇ ਇਤਿਹਾਸ ਸਾਡਾ ਤੋੜ ਮਰੋੜਤਾ, ਸਾਡੀ ਕਿਤਾਬਾਂ ਦੇ ਵਿੱਚ ਇੰਨਾ ਗੰਦਮੰਦ ਲਿਖਤਾ, ਇਸ ਸਾਡੇ ਲੋਕਾਂ ਨੂੰ ਸਮਝ ਨਹੀਂ ਲੱਗੀ ਵੀ ਸਾਡੇ ਨਾਲ ਹੋ ਕੀ ਰਿਹਾ। ਜੇ ਹੁਣ ਵੀ ਨਾ ਅਸੀਂ ਜਾਗੇ, ਹੁਣ ਵੀ ਨਾ ਇਸ ਸਰਕਾਰਾਂ ਦੇ ਖਿਲਾਫ ਬੋਲੇ, ਹੁਣ ਵੀ ਨਾ ਆਪਣੀ ਵਾਧੇ ਅਧਿਕਾਰਾਂ ਦੀ ਅਸੀਂ ਗੱਲ ਨਾ ਕੀਤੀ, ਸਾਡੇ ਪਾਣੀ ਦੀ ਗੱਲ ਨਾ ਕੀਤੀ, ਆਪਣੀ ਜਵਾਨੀ ਦੀ ਗੱਲ ਨਾ ਕੀਤੀ, ਤਾਂ ਆਉਣ ਵਾਲਾ ਸਾਡੇ ਸਿੱਖ ਕੌਮ ਵਾਸਤੇ, ਸਾਡੇ ਪੰਜਾਬੀਆਂ ਵਾਸਤੇ ਚੰਗਾ ਨਹੀਂ ਹੈਗਾ। ਬੜਾ
ਤੁਸੀਂ ਰਵਨੀਤ ਬਿੱਟੂ ਦੀ ਤਾਂ ਗੱਲ ਕਰਤੀ ਵੀ ਰਵਨੀਤ ਬਿੱਟੂ ਚੁਣੇ ਨਹੀਂ ਗਏ, ਹਾਰ ਗਏ, ਫਿਰ ਵੀ ਮੰਤਰੀ ਬਣਾਤੇ। ਜਿਹੜੇ ਜਿੱਤੇ ਆ ਇੱਥੋਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਇਸ ਮਸਲੇ ਤੇ? ਫਿਰ ਜੇ ਮਸਲਾ Punjab ਦਾ ਹੈ ਫਿਰ ਉਹਨਾਂ ਦਾ ਨਹੀਂ ਹੈਗਾ?
ਨਹੀਂ, ਦੇਖੋ ਜਿਹੜੀ ਕਾਂ ਤੁਸੀਂ ਗੱਲ ਕਾਂਗਰਸ ਦੇ ਲੀਡਰ ਜਿਹੜੇ ਜਿੱਤੇ ਇਹਨਾਂ ਦੀ ਗੱਲ ਕਰਦੇ ਜਾਂ ਝਾੜੂ ਵਾਲੇ ਜਿੱਤੇ ਆ, ਇਹ ਤਾਂ ਇੱਕੋ ਗੱਠ ਪੁਤਲੀ ਦੇ ਪੁੱਤ ਹੈ। ਇਹ Punjab ਦੇ ਹੱਕ 'ਚ ਕਦੋਂ ਬੋਲੂਗੇ? ਜੇ ਮਾਨ ਸਾਹਿਬ Punjab ਦੇ ਹਮਦਰਦੀ ਹੁੰਦੇ ਤਾਂ ਕਿ ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਪਹੁੰਚ ਜਾਂਦੇ। ਐਡਾ ਕਿੱਡਾ ਜ਼ੁਲਮ ਹੋ ਗਿਆ ਸੀ ਅੰਮ੍ਰਿਤਪਾਲ ਰਾਂ ਦਾ, ਮੰਤਰੀ ਬਾਜੇਕੇ ਰਾਂ ਦਾ। ਜੇ ਉਹ ਦਿੱਲੀ ਦਾ ਗੁਲਾਮ ਤੇ ਦਲਾਲ ਹੈ ਤਾਂ ਉਹ ਨੌਜਵਾਨਾਂ ਨੂੰ ਚੱਕ ਕੇ ਲੈ ਕੇ ਗਏ। ਤੇ ਜਦੋਂ ਭਗਵੰਤ ਮਾਨ ਗਿਆ ਸੀ ਇੱਕ ਦਿੱਲੀ ਤੇ ਚੱਕਣ ਬੱਗੇ ਬੱਗੇ ਨੂੰ, ਅਗਲੇ ਨੇ ਸੋਨੀਪਤ ਨਹੀਂ ਟੱਪਣ ਦਿੱਤਾ ਜਿਨ੍ਹਾਂ ਦਾ ਰਾਜ ਭਾਗ ਹੁੰਦਾ। ਇਹਦੇ ਉਰੇ ਜੇ Punjab ਚੋਂ ਆ ਕੇ ਚੱਕ ਲੈ ਗਏ, ਸ਼ੁਭਕਰਨ ਸਾਡੇ ਨੂੰ ਆ ਕੇ Punjab 'ਚ ਮਾਰ ਗਏ। ਇਸ ਤੋਂ ਕੀ ਹੋਇਆ? ਜੇ ਸੀਐਮ Punjab ਦਾ ਹੁੰਦਾ, Punjab ਦੇ ਲੋਕਾਂ ਨਾਲ ਖੜਦਾ ਹੁੰਦਾ, ਪਰ ਇਹ ਉਹੀ ਕੇਜਰੀਵਾਲ ਦੇ ਪੈਰਾਂ 'ਚ ਬੈਠਾ, ਜਿਵੇਂ ਉਹ ਆਕਾ ਕਹਿੰਦਾ, ਰਾਘਵ ਚੱਢਾ ਨਹੀਂ ਕਹਿੰਦੇ, ਉਸ ਤਰ੍ਹਾਂ ਹੀ ਕਰਦਾ।
ਜਿਹੜੇ ਜਿੱਤੇ ਉਹਨਾਂ ਤੋਂ ਤੁਸੀਂ ਦੱਸ ਰਹੇ ਹੋ ਦਲਾਲ ਕਿ ਜਿੱਤੇ ਹੋਏ ਇਹ ਦਲਾਲ ਆ ਦਿੱਲੀ ਦੇ, ਪਰ ਫਿਰ ਜਿਹੜੇ ਦਲਾਲ ਨਹੀਂ ਤੁਹਾਡੇ ਮੁਤਾਬਕ ਹੈਗੇ ਫਿਰ ਸਿਮਰਨਜੀਤ ਸਿੰਘ ਮਾਨ ਕਿਉਂ ਹਾਰਦੇ ਆ, ਲੱਖਾ ਸਿਧਾਣਾ ਕਿਉਂ ਹਾਰਦਾ? ਫਿਰ ਜੇ ਲੋਕ ਦਲਾਲਾਂ ਨੂੰ ਚੁਣ ਰਹੇ ਆ ਤਾਂ ਤੁਹਾਡੇ ਮੁਤਾਬਕ ਫਿਰ ਉਹ ਉਹ ਤਾਂ ਚੰਗੇ ਹੋਏ ਨਾ, ਲੋਕਾਂ ਨੇ ਤਾਂ ਉਹਨਾਂ ਨੂੰ ਚੁਣਿਆ, ਇਹਨਾਂ ਨੂੰ ਤਾਂ ਨਕਾਰਤਾ ਨਾ।
ਦੇਖੋ ਲੱਖਾ ਸਿਧਾਣੇ ਦੀ ਗੱਲ ਕੀਤੀ, ਉਹ ਵਧੀਆ ਹੋ ਗਿਆ ਵਿਚਾਰਾ, ਹਰਾਤਾ, ਬਹੁਤ ਵਧੀਆ ਕਰਤਾ ਲੋਕਾਂ ਨੇ, ਕਿਉਂਕਿ ਜਿਹੜਾ Punjab ਤੇ ਪੰਜਾਬੀਅਤ ਦੀ ਗੱਲ ਕਰੂਗਾ ਸਾਡੇ ਲੋਕ ਵੀ ਨਹੀਂ ਚਾਹੁੰਦੇ। ਬਦਕਿਸਮਤੀ ਇਹੀ ਹੈ, ਮੈਂ ਇਹੀ ਗੱਲ ਕਰਦਾ, ਲੱਖਾ ਸਿਧਾਣਾ ਵਧੀਆ ਹਰਾਤਾ ਉਹਨਾਂ ਲੋਕਾਂ ਨੇ, ਉਹ ਘਰਾਂ ਬੈਠ ਜੂਗਾ ਹੁਣ, ਕਿਉਂਕਿ ਜੇ ਉਹ ਅਸੈਂਬਲੀ 'ਚ ਜਾਂਦਾ ਉੱਥੇ ਉਹਨੇ Punjab ਦੀ ਗੱਲ ਕਰਨੀ ਸੀ, Punjab ਦੇ ਪਾਣੀ ਦੀ ਗੱਲ ਕਰਨੀ ਸੀ, ਨਸ਼ੇ ਦੀ ਗੱਲ ਕਰਨੀ ਸੀ। ਇਹ ਸਾਡੇ ਲੋਕਾਂ ਨੂੰ ਨਹੀਂ ਹਜਮ ਹੋਈ ਗੱਲ, ਇਹਨਾਂ ਨੇ ਹਰਾਤਾ। ਇਹਨਾਂ ਨੂੰ ਉਹੀ ਬਾਦਲ ਪਰਿਵਾਰ ਚੰਗਾ ਲੱਗਿਆ ਜਿਹੜੇ ਬਾਦਲ ਪਰਿਵਾਰ ਨੇ ਸਾਡਾ ਸਭ ਤੋਂ ਵੱਧ ਘਾਣ ਕੀਤਾ, ਸਾਡੀ ਸਿੱਖੀ ਦਾ ਘਾਣ ਕੀਤਾ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਬੇਅਦਬੀਆਂ ਇਹਨਾਂ ਦੇ ਰਾਜ 'ਚ ਹੋਈਆਂ, ਤੇ ਸਾਡੇ ਕਿਤਾਬਾਂ ਦੇ ਵਿੱਚ ਇਹਨਾਂ ਦੇ ਐਜੀਪੀਸੀ ਵਾਲੇ ਕਿਤਾਬਾਂ ਕੱਢ ਰਹੇ ਆ ਕਿ ਨੌਵੇਂ ਪਾਤਸ਼ਾਹ ਡਰਪੋਕ ਸੀ, ਛੇਵੇਂ ਪਾਤਸ਼ਾਹ ਨੇ ਇਹ ਕੀਤਾ। ਦੱਸੋ ਅੱਜ ਸਾਨੂੰ ਇਹੀ ਬਦਕਿਸਮਤੀ ਹੈ, ਜਿਵੇਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਮਸੰਦ ਗੁਰਦੁਆਰਿਆਂ ਤੇ ਕਾਬਜ਼ ਹੋਏ ਸੀ, ਅੱਜ ਇਹ ਆਰ ਐਸ ਐਸ ਦੇ ਰਾਜ ਦੇ ਵਿੱਚ ਬਾਦਲ ਪਰਿਵਾਰ ਐਜੀਪੀਸੀ ਤੇ ਕਾਬਜ਼ ਹੈ। ਇਹ ਸਾਨੂੰ ਦੁਬਾਰੇ ਉੱਨੀ ਸੌ ਵੀਹ ਵਾਲਾ ਸਾਕਾ ਦੁਬਾਰੇ ਦੁਹਰਾਉਣਾ ਪਊਗਾ, ਐਜੀਪੀਸੀ ਸਾਨੂੰ ਆਜ਼ਾਦ ਕਰਾਉਣੀ ਪਊਗੀ ਬਾਦਲਾਂ ਤੋਂ। ਉਹਦੇ ਵਾਸਤੇ ਠੀਕ ਹੈ ਤੁਹਾਡੀ ਗੱਲ ਵੀ ਨਕਾਰ ਤੇ ਵੀ ਉਹਦੇ ਵਾਸਤੇ ਲੜਨ ਵਾਲੇ ਯੋਧੇ ਥੋੜ੍ਹੇ ਹੁੰਦੇ ਆ, ਇੱਕ ਪਿੰਡ 'ਚੋਂ ਦੋ ਜਾਂ ਚਾਰ ਹੀ ਹੁੰਦੇ।
ਉਹਨਾਂ ਨਾਲ ਹੀ ਸਾਡੀ ਕੌਮ ਦੀ ਉਹ ਹੋਈ ਹੈ। ਜੇ ਹਰ ਇੱਕ ਬੰਦਾ ਜਾਗਰੂਕ ਹੋ ਜਾਵੇ, ਹਰੇਕ ਬੰਦਾ ਲੜਾਈ ਵਾਸਤੇ ਤਿਆਰ ਹੋਵੇ ਵੀ ਅਸੀਂ ਹੱਕ ਸੱਚ ਦੀ ਗੱਲ ਕਰਨੀ, ਸਾਡੇ ਦਿਨ ਨਹੀਂ ਸੀ ਆਉਣੇ, ਸਾਡੇ ਪੁੱਤ ਨਹੀਂ ਸੀ ਮਰਨੇ। ਸਾਡੇ ਤਾਂ ਇੱਕ ਪਿੰਡ ਚੋਂ ਆ ਕੇ ਇੱਕ ਬੰਦਾ ਪੁਲਿਸ ਆਉਂਦੀ ਹੈ, ਠੀਕ ਹੈ, ਹੁਣ ਗੱਲ ਪੁਲਿਸ ਦੀ ਆ ਗਈ ਨਾ, ਹੁਣ ਥਾਣੇ 'ਚ ਕਹਿੰਦੇ ਗੁਰੂ ਗ੍ਰੰਥ ਸਾਹਿਬ ਲੈ ਕੇ ਵੜ ਗਏ ਤੁਸੀਂ, ਲਲਾ ਲਲਾ ਹੋ ਗਈ, ਠੀਕ ਹੈ, ਉਹਨਾਂ ਤੇ ਐਨ ਐਸ ਏ ਲਾਤੀ। ਜਦੋਂ ਪੁਲਿਸ ਕਿਸੇ ਦੇ ਘਰਾਂ ਆ ਕੇ ਜੁੱਤੀਆਂ ਪਾ ਕੇ ਵੜ ਜਾਂਦੀ ਹੈ, ਉਹ ਇਹ ਨਹੀਂ ਦੇਖਦੀ ਵੀ ਇੱਥੇ ਕਿਸੇ ਦਾ ਘਰਾਂ ਪਾਠ ਪੂਜਾ ਵਾਲਾ ਕਮਰਾ ਜਾਂ ਕਿਆ ਏ, ਉਹਨੂੰ ਇੱਕ ਮੁੰਡੇ ਨੂੰ ਖਿੱਚ ਕੇ ਲੈ ਜਾਂਦੀ, ਫਿਰ ਉਦੋਂ ਨਹੀਂ ਬੇਅਦਬੀ ਹੁੰਦੀ? ਬੇਅਦਬੀ ਤਾਂ ਉਦੋਂ ਵੀ ਹੁੰਦੀ ਹੈ ਨਾ, ਉਦੋਂ ਕਿਉਂ ਨਹੀਂ ਬੋਲਦੀ ਸਰਕਾਰ? ਇਹ ਗੁਲਾਮੀ ਦੀ ਨਿਸ਼ਾਨੀ ਹੈ।
ਪਰ ਹੁਣ ਜਿਹੜੀ ਸਾਰੀ ਘਟਨਾਵਾਂ, ਬਹੁਤ ਸਾਰੇ ਲੋਕ ਕਹਿੰਦੇ ਵੀ ਇਹਦੀ ਜੜ੍ਹ ਤਾਂ ਪਈ ਤਾਂ ਤੁਹਾਡੇ ਕਿਸਾਨਾਂ ਦੇ ਯੂਨੀਅਨਾਂ ਦੇ ਵਿੱਚ ਆ, ਤੁਹਾਡੇ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਆ, ਤੁਹਾਡੇ ਜਿਹੜੇ ਪ੍ਰੋਟੈਸਟ ਤੁਸੀਂ ਕੀਤੇ ਉਹਨਾਂ ਦੇ ਵਿੱਚ ਜੜ੍ਹ ਪਈ ਆ। ਫਿਰ ਹੁਣ ਤੁਸੀਂ ਆਪਣਾ ਕੋਈ ਤੌਰ ਤਰੀਕਾ ਬਦਲੋਗੇ ਕਿ ਸਾਡੇ ਤੌਰ ਤਰੀਕਿਆਂ ਨਾਲ ਕੋਈ ਅਜਿਹੀ ਲੋਕਾਂ ਦੇ ਵਿੱਚ ਗੱਲ ਨਾ ਜਾਵੇ ਕਿ ਕੱਲ੍ਹ ਨੂੰ ਇੱਦਾਂ ਦਾ ਘਾਣ ਹੋਵੇ? ਹੁਣ ਅੱਗੇ ਨੂੰ ਕੀ ਤਰੀਕੇ ਰਹਿਣਗੇ ਜਾਂ ਫਿਰ ਉਹੀ ਤਰੀਕੇ ਚੱਲੋਗੇ?
ਦੇਖੋ, ਅਸੀਂ ਅੱਜ ਤੱਕ ਜਿੰਨੇ ਉਸ ਅੰਦੋਲਨ ਦੇ ਵਿੱਚ ਕਿੰਨਿਆਂ ਨੇ ਸਾਡੇ ਖਿਲਾਫ ਬੋਲਿਆ, ਕਿਸੇ ਨੇ ਕਿਸੇ ਨੇ ਕਿਸੇ ਨੂੰ ਕੁਝ ਨਹੀਂ ਨਾ ਕਿਹਾ, ਹੱਥ ਨਹੀਂ ਨਾ ਚੱਕਿਆ ਕਿਸੇ ਤੇ ਵੀ। ਪਰ ਜਦੋਂ ਕੋਈ ਕਿਸੇ ਦੇ ਗੁਲਾਮੇ ਨਾਲ ਹੱਥ ਪਾਊਗਾ, ਫਿਰ ਅਗਲੇ ਤੋਂ ਅੱਗੇ ਤੋਂ ਛਿੱਤਰ ਹੀ ਪੈਣਗੇ। ਹੁਣ Kangana ਨੇ ਜਦੋਂ ਟਕੇ ਟਕੇ ਦੀਆਂ ਕਿਹਾ, ਉਹ ਕੁੜੀ ਕਿਸਾਨਾਂ ਦੀ ਹੈ, ਉਹਦੀ ਮਾਂ ਧਰਨੇ 'ਚ ਰਹੀ, ਅੰਦਰਲੀ ਜ਼ਮੀਰ ਤਾਂ ਜਾਗਦੀ ਹੈ ਨਾ। ਇੱਕ ਇਸ ਦੀ ਨਹੀਂ, ਖਬਰੇ ਕਿੰਨੇ ਕੁ ਭਰਾਵਾਂ ਦੀ ਜ਼ਮੀਰ ਯਾਰ ਅੰਦਰ ਤੇ ਖੌਲਦੀ ਹੈ, ਠੀਕ ਹੈ। ਉਹ ਨਹੀਂ ਕਈ ਵਾਰ ਮਜਬੂਰੀ 'ਚ ਬੋਲਦੇ। ਉਹ ਕੁੜੀ ਨੇ ਥੱਪੜ ਮਾਰਿਆ, ਸਾਡੀ ਨਜ਼ਰ 'ਚ ਕੋਈ ਗਲਤ ਨਹੀਂ ਕੀਤਾ। ਹਾਂ, ਜੇ ਉਹ ਥੱਪੜ ਕਿਸੇ ਗਰੀਬ ਦੇ ਮਜ਼ਲੂਮ ਦੇ ਮਾਰਦੀ, ਫਿਰ ਉਹ ਕੁੜੀ ਗਲਤ ਸੀ। ਉਹਨੇ ਠੋਕ ਕੇ ਟੀਸੀ ਦਾ ਪੇੜ ਤੇ ਥੱਪੜ ਮਾਰਿਆ। ਇਹ ਜਿਹੜੇ Himachal ਵਾਲੇ ਕਰਦੇ ਆ ਨਾ ਕੰਮ, ਸਾਡੇ ਲੀਡਰਾਂ ਨੂੰ ਕੁੱਟਣ ਵੀ ਤੁਹਾਡੇ ਸਿੱਖ ਸਾਡੇ ਖਿਲਾਫ ਬੋਲਦੇ ਆ, ਵੀ ਉਹਨਾਂ ਨੂੰ ਬੋਲਣ ਤੇ ਹਟਾਓ, ਪਤਾ ਲੱਗ ਜੂਗਾ ਨਾ। ਆ ਕੁੱਟਣ ਰਾਜੇ ਵੜਿੰਗ ਵਰਗੇ ਨੂੰ, ਕੁੱਟਣ ਕੈਪਟਨ ਅਮਰਿੰਦਰ ਵਰਗੇ ਨੂੰ, ਢਾਹ ਲੈਣ ਉੱਥੇ ਜਾਂਦੇ ਜਦੋਂ ਸ਼ਿਮਲੇ ਆਪਣੇ ਹਵੇਲੀਆਂ 'ਚ। ਮਸਲਾ ਤਾਂ ਸਵਾਦ ਤਾਂ ਤਾਂ ਹੈ ਨਾ ਵੀ ਜੇ ਬਰਾਬਰ ਦੇ ਨੂੰ ਟੱਕਰੋ। ਇੱਕ ਗਰੀਬਾਂ ਨੂੰ ਤੁਸੀਂ ਜਿਹੜੇ ਜਾ ਰਹੇ ਵਿਚਾਰੇ ਟੈਕਸੀ ਡਰਾਈਵਰਾਂ ਨੂੰ ਘੇਰ ਕੇ ਕੁੱਟਦੇ ਆ, ਇਹ ਕੋਈ ਸ਼ੇਰਾਂ ਵਾਲੀ ਕੌਮ?
ਇਹ ਕੁੱਟਮਾਰ ਦੇ ਹੱਕ 'ਚ ਹੈਗੇ ਹੋ ਤੁਸੀਂ ਵੈਸੇ? ਤੁਸੀਂ ਕਹਿ ਰਹੇ ਉਹਨਾਂ ਨੂੰ ਕੁੱਟਣ, ਇਹ ਇਹ ਜਿਹੜੀ ਹਿੰਸਾ, ਇਹਨੂੰ ਤੁਸੀਂ ਸਹਾਰਾ ਦਿੰਦੇ ਹੋ ਵੀ ਇਦਾਂ ਹੋਣੀ ਚਾਹੀਦੀ ਆ?
ਨਹੀਂ ਨਹੀਂ, ਅਸੀਂ ਕੁੱਟਣ ਦੇ ਮਾਰ ਦੇ ਹੱਕ 'ਚ ਨਹੀਂ ਹੈਗੇ, ਪਰ ਜੇ ਉਹ ਹਟਦੇ ਨਹੀਂ, ਗੱਲ ਕਰਦੇ ਆ, ਅਸੀਂ ਨਹੀਂ ਚਾਹੁੰਦੇ। ਅਸੀਂ ਤਾਂ ਕਹਿੰਦੇ ਬੈਠ ਕੇ ਗੱਲ ਕਰੋ ਸਾਡੇ ਨਾਲ। ਅੱਜ ਦੇਸ਼ ਦੀ ਵੀ ਗੱਲ ਹੁੰਦੀ ਉਸ ਉਸ ਤੇ ਵੀ ਅਸੀਂ ਬੈਠ ਕੇ ਗੱਲ ਕਰਨ ਨੂੰ ਤਿਆਰ ਹੈ। ਜਿਹੜੀ ਵੀ ਟੇਬਲ ਟਾਪ ਤੇ ਗੱਲ ਹੋ ਜਾਵੇ ਉਹਦੇ ਵਰਗੀ ਰੀਸ ਨਹੀਂ। ਪਰ ਜਦੋਂ ਤੁਸੀਂ ਕਿਸੇ ਨੂੰ ਟਾਰਗੇਟ ਕਰੀ ਜਾਓਗੇ, ਉਹਨੂੰ ਸਤਾਈ ਹੋ ਜਾਓਗੇ, ਫਿਰ ਅਗਲਾ ਕਰੇ ਤਾਂ ਕਰੇ ਕੀ? ਫਿਰ ਇੱਕੋ ਰਸਤਾ ਰਹਿ ਜਾਂਦਾ ਹੈ। ਹੁਣ ਸਾਡੇ ਖਾੜਕੂ ਸਿੰਘਾਂ ਨੇ ਹਥਿਆਰ ਕਿਉਂ ਚੁੱਕੇ? ਜਦੋਂ ਤੁਸੀਂ ਕਬੱਡੀ ਖੇਲਣ ਗਏ ਆ, ਤੁਹਾਨੂੰ ਚੱਕ ਕੇ ਕੁੱਟਤਾ। ਜਦੋਂ ਕੋਈ ਫੁੱਟਬਾਲ ਖੇਲਣ ਗਿਆ ਨੌਜਵਾਨ, ਉਹਨੂੰ ਕੁੱਟਤਾ। ਜਿਵੇਂ ਮੇਰੇ ਪਿੰਡ ਦੇ ਮੁੰਡੇ ਸੀ, ਇੱਕ ਮੋਟਰਸਾਈਕਲਾਂ ਦਾ ਕੰਮ ਕਰਦਾ ਸੀ, ਉਹਨੂੰ ਚੱਕ ਕੇ ਲੈ ਕੇ ਮਾਰਤਾ। ਫਿਰ ਯਾਰ ਕਦੇ ਦਾ ਕਦੇ ਤਾਂ ਅੰਦਰਲੀ ਜ਼ਮੀਰ ਜਾਗੂਗੀ ਨਾ। ਹਾਂ, ਜਦੋਂ ਅਸੀਂ ਅੰਗਰੇਜ਼ਾਂ ਨਾਲ ਲੜਦੇ ਸੀ, ਭਾਈ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ, ਉਦੋਂ ਤਾਂ ਅਸੀਂ ਸ਼ਹੀਦ, ਉਦੋਂ ਅਸੀਂ ਸਨਮਾਨਿਤ। ਤੇ ਅੱਜ ਜਦੋਂ ਅਸੀਂ ਇਹਨਾਂ ਤੋਂ ਆਪਣਾ ਹੱਕ ਮੰਗਦੇ ਹਾਂ, ਆਰਐਸਐਸ ਤੋਂ, ਹਿੰਦੂਤਵਾ ਤੋਂ, ਅਸੀਂ ਅੱਤਵਾਦੀ। ਇਹ ਦੋਗਲਾਪਣ ਕਿਉਂ?
ਸਵਾਲ ਉੱਠਦਾ ਨਾ, ਹੈ ਤਾਂ ਅਸੀਂ ਉਹੀ ਹੈ ਨਾ। ਅੱਜ ਅਸੀਂ ਆਪਣਾ ਉਹੀ ਹੱਕ ਮੰਗਦੇ ਹਾਂ, ਭਾਈ ਸਾਡਾ Punjabi ਸੂਬਾ ਏ, ਸਾਡਾ ਬੜਾ ਖਿੱਤਾ ਏ, ਸਾਨੂੰ ਵੱਧ ਅਧਿਕਾਰ ਹੋਣੇ ਚਾਹੀਦੇ, ਕਿਉਂਕਿ ਨਹਿਰੂ ਨੇ ਉਸ ਟਾਈਮ ਸਾਡੇ ਨਾਲ ਜ਼ਬਾਨ ਕੀਤੀ ਸੀ, ਮੁੱਕਰ ਗਿਆ। ਅਡਵਾਨੀ ਅਡਵਾਨੀ ਰਾਹੀਂ ਸਾਰੇ ਨਾਲ ਸੀ। ਹੁਣ ਤੁਸੀਂ ਸਾਡੇ ਹਰਿਮੰਦਰ ਸਾਹਿਬ ਤੁਸੀਂ ਟੈਂਕਾਂ ਤੋਪਾਂ ਲੈ ਕੇ ਚੜ੍ਹ ਜਾਓ ਤੇ ਬੀਜੇਪੀ ਵਾਲੇ ਨਾਰਾ ਲਾਉਣ ਕੱਚ ਕੜਾ ਕਿਰਪਾਨ ਭੇਜਾਂਗੇ ਪਾਕਿਸਤਾਨ, ਫਿਰ ਇਹ ਇਹ ਦੋਗਲਾਪਣ ਕਿਉਂ ਸਾਡੇ ਨਾਲੇ ਕਿਉਂ? ਕਿਉਂਕਿ ਇਹ ਸਾਨੂੰ ਹੱਥ 'ਚ ਕਟੋਰਾ ਫੜਾ ਕੇ ਭੀਖ ਮੰਗਣਾ ਦੇਖਣਾ ਚਾਹੁੰਦੇ ਆ। ਇਹ ਸਾਡੇ ਲੋਕਾਂ ਨੂੰ ਜਿੰਨੀ ਜਲਦੀ ਸਮਝ ਆ ਜਾਵੇ ਉਨੀ ਚੰਗਾ।
ਸੋ ਬਿਲਕੁਲ ਮਸਲੇ ਜ਼ਰੂਰ ਉਲਝਦੇ ਆ, ਪਰ ਇਹਨਾਂ ਮਸਲਿਆਂ ਦਾ ਇਸ ਤਰ੍ਹਾਂ ਉਲਝਣਾ ਕਦੇ ਵੀ ਸਮਾਜ ਦੇ ਲਈ ਚੰਗਾ ਨਹੀਂ ਹੁੰਦਾ। ਜੇਕਰ ਆਸੇ-ਪਾਸੇ ਦੇ ਸੂਬੇ ਇੱਕ ਦੂਜੇ ਦੇ ਨਾਲ ਲੱਗਦੇ ਆ ਤਾਂ ਉਹਨਾਂ ਦੇ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਨੂੰ ਵਧਾਉਣ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਪਿਆਰ ਮੁਹੱਬਤ ਦੇ ਕੰਮ ਹੋਣੇ ਚਾਹੀਦੇ, ਪਰ ਜੋ ਕੁਝ ਵੀ ਇਸ ਸਮੇਂ ਵਾਪਰ ਰਿਹਾ ਉਹ ਦੋਨੇ ਪਾਸੇ ਤੋਂ ਬਿਲਕੁਲ ਵੀ ਉਸ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਸੋ ਇਸ ਦੇ ਉੱਤੇ ਸਰਕਾਰ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲਗਾਮ ਲਗਾਈ ਜਾ ਸਕੇ ਤੇ ਲੋਕਾਂ ਨੂੰ ਵੀ ਆਪਸ ਦੇ ਵਿੱਚ ਇਸ ਨਫ਼ਰਤ ਨੂੰ ਫੈਲਾਉਣ ਤੋਂ ਰੋਕਣਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi lok channel.